राम रहमान जुदा न करो, दिल को सच्चा रखो जी, हाँ जी हाँ जी करते रहो, दुनियादारी देखो जी।
ਨਾਨਕ ਕਹਿੰਦੇ ਹਨ ਕਿ ਸਭ ਧਰਮਾਂ ਨੂੰ ਬਰਾਬਰ ਸਮਝੋ। ਉਹਨਾਂ ਦੀਆਂ ਸਿੱਖਿਆਵਾਂ ਦਾ ਮੂਲ ਇਹੋ ਹੈ। ਮੌਜੂਦਾ ਦੌਰ ਵਿੱਚ ਵੀ ਅਸੀਂ ਮੁਗਲ ਨਾਟਕ ਖੇਡਦੇ ਹਾਂ ਤਾਂ ਨਾਨਕ ਜੀ ਦਾ ਇਹੋ ਕਿਰਦਾਰ ਹੁੰਦਾ ਹੈ।
ਪਾਪੇ ਪਾਤਸਾਹ ਪਰਮੇਸਰ, ਵੇਖਣ ਕੋ ਪਰਪੰਚ ਕੀਆ। ਦੇਖੈ ਬੂਝੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ।